ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ ਦਾ 12ਵਾਂ ਪਾਠ ਪੜਾਂਗੇ ਮਸੇ ਕੋ ਏਮਸੀਸ ਉਤਾਰਿਓ ਜਨ ਕਰ ਬੇਲੋ ਕਦੂਆ ਟਾਰਿਓ ਭਾਈ ਬਲਾਕਾ ਸਿੰਘ ਪੋਬਾ ਮਾਰ ਮਾਰ ਕੇ ਰੋ ਰਹੇ ਸਨ ਸਿੰਘ ਉਹਨਾਂ ਨੂੰ ਲਗਾਤਾਰ ਤਰਵਾਸਦੇ ਰਹੇ ਨੇ ਪਰ ਹੰਝੂ ਸਨ ਕੇ ਰੁਕਣ ਦਾ ਨਾਮ ਹੀ ਨਹੀਂ ਲਾ ਰਹੇ ਕਿਆਰ ਹੋ ਗਿਆ ਖਾਲਸਾ ਜੀ ਸ਼ਾਇਦ ਮੇਰੀ ਜ਼ੁਬਾਨ ਹੀ ਸੜ ਜਾਵੇ ਕਿ ਜੇ ਮੈਂ ਪੰਜਾਬ ਦੇ ਹਾਲਾਤਾਂ ਨੂੰ ਦੱਸਣ ਲੱਗਿਆ। ਭਾਈ ਬਲਾਕਾ ਸਿੰਘ ਨੇ ਮਸਾਵਾਕ ਪੂਰਾ ਕੀਤਾ। ਹੋਇਆ ਕੀ ਭਾਈ ਬਲਾਕਾ ਸਿੰਘ ਜੀ ਕਿ ਕਿਸੇ ਹੋਰ ਥਾਂ ਸਿੰਘਾਂ ਦਾ ਕਤਲਿਆ ਹੋਇਆ? ਬਾਬਾ ਸ਼ਾਮ ਸਿੰਘ ਜੀ ਨੇ ਪੁੱਛਿਆ। ਕਤਲਿਆ ਮਾ ਤੇ ਰੋਣਾ ਤਾਂ ਅਸੀਂ ਕਾਤਾ ਬੰਦ ਕਰ ਦਿੱਤਾ ਹੈ ਖਾਲਸਾ ਜੀ। ਔਰ ਇਹ ਚੜਖੜੀਆਂ ਹਰੰਬੀਆਂ ਵਿੱਚ ਇੰਨੀ ਤਾਕਤ ਕਿੱਥੇ ਕਿ ਸਾਡੇ ਹੰਝੂ ਕੜਵਾ ਸਕਣ? ਇਕ ਆਵਾਜ਼ ਸੁਣ ਕੇ ਤਾਂ ਸ਼ਾਇਦ ਤੁਹਾਡੇ ਕੰਨ ਹੀ ਭਾੜ ਜਾਣ ਜਿੱਥੇ ਵਿੱਚ ਹੁਣ ਕੁਝ ਅਚਵੀ ਜਈ ਫੈਲ ਗਈ ਸੀ ਸਭ ਦੇ ਅੰਦਰ ਇੱਕ ਅਜੀਬ ਜਿਹਾ ਡਰ ਤੇ ਚਿੰਤਾ ਦੌੜ ਰਿਹਾ ਸੀ ਦਿਲਾਂ ਦੇ ਲੰਟੀ ਧੜਕਣ ਬਾਹਰ ਸੁਣੀ ਜਾ ਸਕਦੀ ਸੀ ਐਸਾ ਕੀ ਹੋਇਆ ਜੋ ਕਤਲੋਗਾਰਥ ਤੋਂ ਵੀ ਵੱਧ ਖਤਰਨਾਕ ਹੈ ਸਿੱਖ ਆਪਣਾ ਘਰ ਸੜਦਾ ਦੇਖ ਸਕਦਾ ਆਪਣੇ ਬੱਚੇ ਵੀ ਮਰਦੇ ਦੇਖ ਸਕਦਾ ਪਰ ਦਰਬਾਰ ਸਾਇਦ ਦੀ ਬਿਆਦ ਵੀ ਪਾਈ ਬਲਾਕਾ ਸਿੰਘ ਦੀ ਫੇਰ ਪੁੱਬ ਨਿਕਲ ਗਈ ਵਾਹਿਗੁਰੂ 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 ਧੀਆਂ ਆਵਾਜ਼ਾਂ ਇੱਕਦਮ ਕਈ ਪਾਸਿਆਂ ਤੋਂ ਆਈਆਂ ਕੀ ਹੋਇਆ ਦਰਬਾਰ ਸਾਹਿਬ ਨੂੰ ਕੀ ਕੀਤਾ ਦੁਸ਼ਟਾਂ ਨੇ ਪਾਈ ਮਤਾਬ ਸਿੰਘ ਗੁੱਸੇ ਵਿੱਚ ਆ ਗਏ ਸਨ ਬੇਹਰਮਤੀ ਹੋਈ ਆ ਦਰਬਾਰ ਸਾਹਿਬ ਦੀ ਖਾਲਸਾ ਜੀ ਹੋ ਰਹੀ ਆ ਹਜੇ ਵੀ ਮੁੰਡੇ ਅਲੇ ਦਾ ਚੌਧਰੀ ਮੱਸੇ ਨੇ ਦਰਬਾਰ ਸਾਹਿਬ ਤੇ ਅੰਜਰ ਮੰਚੀ ਢਾਲੀ ਤੇ ਜੁੱਤੀਆਂ ਸਮੇਤ ਉੱਤੇ ਬੈਠਾ ਅ ਤੇਰਾ ਕੱਖ ਨਾ ਰਹੇ ਦੋਸਤਾਂ ਪਈ ਬੁਲਾਕਾ ਸਿੰਘ ਨੇ ਹਜੇ ਗੱਲ ਪੂਰੀ ਨਹੀਂ ਕੀਤੀ ਸੀ ਕਿ ਮੰਜੀ ਡਾਉਣ ਦੀ ਗੱਲ ਸੁਣ ਕੇ ਹੀ ਕੋਈ ਸਿੰਘ ਬੋਲਿਆ ਗੱਲ ਸਿਰਫ ਮੰਜੀ ਡਾਉਣ ਤੱਕ ਸੀਮਤ ਨਹੀਂ ਖਾਲਸਾ ਜੀ ਹੁੱਕੇ ਪੀਤੇ ਜਾ ਰਹੇ ਨੇ ਸ਼ਰਾਬਾਂ ਦੀਆਂ ਨਲਦੀਆਂ ਵਾਂਗ ਵਹਾਈਆਂ ਜਾ ਰਹੀਆਂ ਨੇ ਤੇ ਪਾਨਾਂ ਦਾ ਥੁੱਕ ਅੰਮ੍ਰਿਤ ਸਰੋਵਰ ਵਿੱਚ ਸੁੱਟਿਆ ਜਾ ਰਿਹਾ ਤੇ ਨਾਲੇ ਨਾਲੇ ਕੀ ਹਜੇ ਹੋਰ ਵੀ ਕੁਝ ਬਾਕੀ ਆ ਭਾਈ ਮਤਾਬ ਸਿੰਘ ਦਾ ਹੱਥ ਕਿਰਪਾਾਂ ਦੇ ਮੁਠੇ ਉੱਤੇ ਸੀ ਕੰਜਰੀ ਦਾ ਨਾਚ ਸਾਰਾ ਦਿਨ ਦਰਬਾਰ ਸਾਹਿਬ ਵਿੱਚ ਚੱਲਦਾ ਹੈ ਹੇ ਸੱਚੇ ਪਾਤਸ਼ਾਹ ਬਾਬਾ ਸ਼ਾਮ ਸਿੰਘ ਨੇ ਹੰਝੂ ਰੋਕਣ ਲਈ ਉਤਾਂ ਨੂੰ ਦੇਖਦਿਆਂ ਕਿਹਾ ਇੱਧਰ ਤੋਂ ਕੁਝ ਨਾ ਸਰਿਆ ਇੱਥੇ ਆ ਕੇ ਕੀਰਨੇ ਪਾਰਿਆ ਤੇਰੇ ਤੋਂ ਸਿਰ ਨਾ ਲਾਇਆ ਗਿਆ ਦੁਸ਼ਤ ਦਾ ਇਧਰ ਜੋ ਭੁੱਜਿਆ ਆਇਆ ਮੂੰਹ ਚੁੱਕ ਕੇ ਗੱਲ ਭਾਈ ਮਤਾਬ ਸਿੰਘ ਜੀ ਦੇ ਵਸੋ ਬਾਰ ਹੋ ਗਈ ਸੀ ਨਾ ਨਾ ਭਾਈ ਮਤਾਬ ਸਿੰਘ ਜੀ ਇੰਨਾ ਰੋਸ ਨਹੀਂ ਕਰੀਦਾ ਸਿੰਘ ਨੂੰ ਇਹ ਸੀ ਕਿ ਪੰਥ ਦੀ ਇੱਕ ਖਬਰ ਪਹੁੰਚ ਜਾਵੇ ਬਾਬਾ ਬੁੱਢਾ ਜੀ ਨੇ ਭਾਈ ਮਤਾਬ ਸਿੰਘ ਜੀ ਨੂੰ ਬਿਠਾਉਂਦਿਆਂ ਕਿਆ ਜਦੋਂ ਗਿੱਦੜ ਸ਼ੇਰਾ ਵਾਲੇ ਨਾਮ ਰੱਖ ਕੇ ਤੁਰੇ ਫਿਰਦੇ ਹੋਣ ਤਾਂ ਰੋਸ ਤਾਂ ਹੁੰਦਾ ਹੀ ਹੈ ਬਾਬਾ ਜੀ ਸਾਡੇ ਕੋਲ ਭੱਜਾ ਆਇਆ ਕਿ ਇਹਨੇ ਆਪਣੀ ਕਿਰਪਾਨ ਕਿਤੇ ਗਹਿਣੇ ਧਰ ਦਿੱਤੀ ਹੈ ਕਿ ਪੰਜਾਬ ਵਿੱਚ ਕੋਈ ਸੂਰਮਾ ਨਹੀਂ ਬਚਿਆ ਭਾਈ ਮਤਾਬ ਸਿੰਘ ਨੂੰ ਭਾਈ ਬਲਾਕਾ ਸਿੰਘ ਤੇ ਰੋਸ ਆ ਰਿਹਾ ਸੀ ਹਾਂ ਸੂਰਮੇ ਤਾਂ ਸਾਰੇ ਜਾਨਾਂ ਬਚਾਉਣ ਲਈ ਭੱਜ ਗਏ ਮਾਰੂਥਲਾ ਵਾਲ ਤੇ ਜਿਹੜੇ ਸਿਰਾਂ ਦੇ ਮੁੱਲ ਪੈ ਜਾਣ ਦੇ ਬਾਵਜੂਦ ਵੀ ਦ੍ਰਿੜਤਾ ਨਾਲ ਪੰਜਾਬ ਵਿੱਚ ਬੈਠੇ ਹਨ ਜਿਨ੍ਹਾਂ ਜਨਮ ਭੂਮੀ ਛੱਡ ਕੇ ਭੱਜਣਾ ਵਾajib ਨਹੀਂ ਜਾਣਿਆ ਉਹ ਤਾਂ ਗਿੱਦੀ ਹੀ ਹਨ ਭਾਈ ਬਲਾਕਾਜ ਸਿੰਘ ਨੇ ਬੋਲਣਾ ਸ਼ੁਰੂ ਕੀਤਾ ਜੇ ਸੱਚ ਨਹੀਂ ਦੱਸ ਤਾਂ ਦੱਸੋ ਕਿ ਤੁਸੀਂ ਇੱਥੇ ਮਾਰੂਥਲਾ ਵਿੱਚ ਕਿਹੜੇ ਜੋੜ ਮੇਲੇ ਲਾਉਣਾ ਹੈ ਰਾਜਿਆਂ ਦੇ ਨੌਕਰ ਹੋ ਜਾਣਾ ਬਹੁਤ ਸੌਖਾ ਹੁੰਦਾ ਭਾਈ ਮਤਾਪ ਸਿੰਘ ਜੀ ਤੇ ਮੌਤ ਦੇ ਪਰਛਾਵੇਂ ਵਿੱਚ ਸਨਮੁਖ ਜੂਝਣਾ ਬਹੁਤ ਔਖਾ ਅਕਾਲ ਪੁਰਖ ਦੀ ਫੌਜ ਅਜ ਰਾਜਿਆਂ ਦੀ ਚਾਕਰ ਹੋਈ ਫਿਰਤੀ ਆ ਜਵਾਬਤਾ ਪੰਥ ਦਾ ਵਾਲੀ ਤੁਹਾਡੇ ਤੋਂ ਵੀ ਮੰਗੇਗਾ ਪਾਤਸ਼ਾਹਿਆਂ ਦੇ ਵਾਰ ਲੈ ਕੇ ਤੁਸੀਂ دنیਆਵੀ ਰਾਜਿਆਂ ਦੇ ਨੌਕਰ ਹੋਈ ਫਿਰਦੇ ਹੋ ਬਿਨਾਂ ਸ਼ੱਕ ਮੈਨੂੰ ਉੱਥੇ ਜੂਝਣਾ ਚਾਹੀਦਾ ਸੀ ਪਰ ਜੇ ਮੈਂ ਮਾਰਿਆ ਜਾਂਦਾ ਤਾਂ ਬਿਆਦ ਵੀ ਤਾਂ ਫੇਰ ਵੀ ਹੁੰਦੀ ਰਹਿੰਦੀ ਤੇ ਪੰਥ ਕੋਲ ਖਬਰ ਪਹੁੰਚਾਉਣ ਵਾਲਾ ਕੋਈ ਨਾ ਬਚਦਾ ਭਾਈ ਬਲਾਕਾ ਸਿੰਘ ਬੋਲ ਰਿਹਾ ਸਾਨਾ ਤੇ ਭਾਈ ਮਤਾਬ ਸਿੰਘ ਤੇ ਸਾਰਾ ਪੰਥ ਸ਼ਾਂਤੀ ਨਾਲ ਸੁਣ ਰਿਹਾ ਸੀ ਖਾਲਸਾ ਜੀ ਲੋਕ ਬੋਲ ਮਾਰਦੇ ਹਨ ਮਸ਼ਕਰੀਆਂ ਕਰਦੇ ਹਨ ਕਿ ਇਹ ਇੱਕ ਪੰਥ ਹੁੰਦਾ ਸੀ ਜੋ ਮੁਗਲਾਂ ਨਾਲ ਲੁਕਣ ਮੀਚੀ ਖੇਡਦਾ ਹੁੰਦਾ ਸੀ ਲੋਕਿਆਂ ਨੂੰ ਜਦ ਮੁਗਲ ਟੋਲ ਲੈਂਦੇ ਤਾਂ ਦਾਵੀ ਦੇਣ ਲਈ ਚੜ ਖੜੀਆਂ ਸੂਲੀਆਂ ਤੇ ਵੀ ਚੜ ਜਾਂਦਾ ਸੀ ਪਰ ਜਦੋਂ ਜ਼ਕਰੀਏ ਨਾਲ ਖੇਡਣ ਲੱਗਾ ਤਾਂ ਭੱਜ ਕੇ ਇਸ ਤਰ੍ਹਾਂ ਲੁਕਿਆ ਕਿ ਲੱਭਿਆ ਹੀ ਨਹੀਂ ਤੇ ਫਿਰ ਲੋਕ ਆ ਲੋਕ ਆ ਗਵਾਚ ਹੀ ਗਿਆ ਭਾਈ ਬਲਕਾ ਸਿੰਘ ਦਾ ਜਵਾਬ ਸੁਣ ਕੇ ਭਾਈ ਮਤਾਬ ਸਿੰਘ ਨੇ ਕੁਝ ਚਿਰ ਆਪਾ ਚੀਨ ਨੂੰ ਕੀਤਾ ਤੇ ਬੋਲੇ ਮਾਫੀ ਚਾਹੁੰਦਾ ਹਾਂ ਖਾਲਸਾ ਜੀ ਬਸ ਥੋ ਕੁਝ ਤੁਸੀਂ ਕਿਹਾ ਸਹਿ ਨਹੀਂ ਹੋਇਆ ਭਾਈ ਮਤਾਬ ਸਿੰਘ ਜੀ ਨੇ ਕੁਝ ਚਿਰ ਲਈ ਨੀਵੀ ਪਾਈ ਤੇ ਫਿਰ ਬੋਲੇ ਖਾਲਸਾ ਜੀ ਜੇ ਪੰਥ ਅੱਗੇ ਦੇਵੇ ਤਾਂ ਮੈਂ ਹੁਣੇ ਅੰਮ੍ਰਿਤਸਰ ਵੱਲ ਕੁਝ ਕਰਨਾ ਚਾਹੁੰਦਾ ਹਾਂ ਪੱਪਾ ਸ਼ਾਮ ਸਿੰਘ ਵੱਲ ਦੇਖਦੇ ਹਾਂ ਉਹਨਾਂ ਕਿਹਾ ਬਾਬਾ ਬੁੱਢਾ ਸਿੰਘ ਨੇ ਆਪਣੀ ਕਿਰਪਾਨ ਮਿਆਨੋ ਕੱਟੀ ਤੇ ਇੱਕ ਪੱਥਰ ਤੇ ਰੱਖਦਿਆਂ ਬੋਲੇ ਹਾ ਕੋਈ ਸੂਰਮਾ ਜੋ ਮਸਤੈ ਦਾ ਸਿਰ ਵੱਢ ਕੇ ਲਿਉਣ ਲਈ ਮਤਾਬ ਸਿੰਘ ਦੇ ਨਾਲ ਜਾਵੇ ਮਾੜੀ ਕੰਬੂ ਕੀ ਆਂਦਾ ਭਾਈ ਸੁਖਾ ਸਿੰਘ ਬਿਨਾਂ ਦੇਰ ਲਾਇ ਉੱਠਿਆ ਤੇ ਕਿਰਪਾਨ ਚੁੱਕ ਲਈ ਖਾਲਸਾ ਜੀ ਪੰਥ ਥਾਖਪੜਾ ਦੇਵੇ ਤੇ 칼ਗੀਧਰ ਪਿਤਾ ਜੀ ਮਹਾਰਾਜ ਸਹਾਈ ਹੋਣ ਤਾਂ ਕੁਝ ਦਿਨਾਂ ਤੱਕ ਹੀ ਖਾਲਸਾ ਮਸਤੈ ਦਾ ਸਿਰ ਨੀਜੇ ਤੇ ਟੰਗ ਕੇ ਪੰਥ ਦੇ ਪੈਰਾਂ ਵਿੱਚ ਝੁੱਟੇਗਾ ਦੋਹਾ ਸਿੰਘਾਂ ਨੇ ਜਥੇਦਾਰਾਂ ਦੇ ਚਰਨ ਛੂਹੇ ਤੇ ਭਾਈ ਮੋਤਾਬ ਸਿੰਘ ਬੋਲੇ ਖਾਲਸੇ ਦੇ ਚਰਨ ਸਪਰਸ਼ ਕਰਕੇ ਚੱਲੇ ਆ ਮੱਸੇ ਦਾ ਸਿਰ ਲਿਆ ਕੇ ਦਬਾਰਾ ਚਰਨ ਛੂਹਾਂਗੇ ਉਹ ਨਾ ਚਿਰ ਹਾਜ਼ਰ ਨਹੀਂ ਹੁੰਦੇ ਤੇ ਜੇ ਮਹਾਰਾਜ ਨੇ ਸਾਡਾ ਸਿਰ ਉੱਥੇ ਹੀ ਰੱਖ ਲਿਆ ਤਾਂ ਸਾਡੇ ਧੰਨ ਭਾਗ ਫਿਰ ਮੱਸੇ ਦੇ ਸਿਰ ਦੀ ਸੇਵਾ ਕੋਈ ਹੋਰ ਸਿੰਘ ਕਰ ਦੇਣਗੇ ਹੁਣ ਤਾਂ ਮਨੋਪਤੀ ਵਰਤਾ ਧੀਵੀ ਨੇ ਸਤੀ ਹੋਣ ਲਈ ਸਿੰਧੋਰਾ ਹੱਥ ਫੜ ਲਿਆ ਹੁਣ ਡੋਲਣ ਦਾ ਕੋਈ ਕੰਮ ਨਹੀਂ ਪਾਈ ਸੁਖਾ ਸਿੰਘ ਨੇ ਹੱਥ ਜੋੜਦਿਆਂ ਸਿਰ ਉਤਾ ਕੇ ਕਰਕੇ ਦੇਖਿਆ ਤੇ ਬੋਲੇ ਅਰਦਾਸ ਕੀਤੀ ਗਈ ਤੇ ਜਾਕਾਰੇ ਛੱਡੇ ਗਏ ਦੋਹੇ ਸਿੰਘ ਅੰਮ੍ਰਿਤਸਰ ਸਾਹਿਬ ਦੀ ਜੂ ਵਿੱਚ ਦਾਖਲ ਹੁੰਦਿਆਂ ਘੋੜਿਆਂ ਤੋਤਰ ਗਏ ਕੰਮ ਨੇਪਰੇ ਲਾਉਣ ਦੀ ਸਕੀਮ ਤਾਂ ਉਹਨਾਂ ਰਾਹ ਵਿੱਚ ਹੀ ਘੜ ਲਈ ਸੀ ਕਰਨਾ ਇਹ ਸੀ ਕਿ ਦੋਹਾਂ ਸਿੰਘਾਂ ਨੇ ਲੰਬਰਦਾਰਾਂ ਦਾ ਪੇਸਤਾਰ ਧਾਰਨਾ ਸੀ ਤੇ ਮਾਮਲਾ ਧਾਰਨ ਦੇ ਬਹਾਨੇ ਮਸੇ ਚੌਧਰੀ ਕੋਲ ਪਹੁੰਚਣਾ ਸੀ ਸਿੰਘ ਨੇ ਠੀਕੜੀਆਂ ਨੂੰ ਟੱਕਿਆਂ ਦਾ ਆਕਾਰ ਦਿੱਤਾ ਤੇ ਉਹਨਾਂ ਦੀਆਂ ਥੈਲੀਆਂ ਭਰ ਲਈਆਂ। ਕਾਫੀ ਗਿਣਤੀ ਵਿੱਚ ਠੀਕੜੀਆਂ ਦੀਆਂ ਥੈਲੀਆਂ ਇਕੱਠੀਆਂ ਹੋ ਜਾਣ ਤੇ ਉਹਨਾਂ ਨੂੰ ਪੰਡਾ ਵਿੱਚ ਬੰਨ੍ਹ ਲਿਆ। ਸਤਗੁਰਾਂ ਅੱਗੇ ਅਰਦਾਸ ਕੀਤੀ ਤੇ ਇੱਕ-ਇੱਕ ਪੰਡ ਮੋੜੇ ਤੇ ਚੱਕ ਲਈ। ਦੂਰੋਂ ਦਰਬਾਰ ਸਾਹਿਬ ਦਾ ਪਹਿਲਾ ਚਲਕ ਆ ਰਿਹਾ ਪਿਆ ਤਾਂ ਦੋਹਾਂ ਨੇ ਪੰਡਾ ਹੇਠਾਂ ਧਰ ਦਿੱਤੀ। ਪੈਰਾ ਸਖਤ ਪਰ ਸੇਖ ਦਰਬਾਰ ਸਾਹਿਬ ਨੂੰ ਦੇਖ ਕੇ ਮਥਨਾ ਟੇਕੇ ਇਹ ਤਾਂ ਸੰਭਵ ਹੈ ਬਾਦੋਂ ਦਾ ਚਮਾਸਾ ਲੱਗਿਆ ਹੋਇਆ ਹੈ ਸਿੰਘ ਧੰਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਜੀਓ ਕਹਿੰਦਿਆਂ ਗੋਡਿਆਂ ਭਾਰ ਹੋਏ ਬਾਦੋਂ ਦਾ ਬਹੁਤ ਤੇਜ਼ ਸ਼ਰਾਟਾ ਵਰਿਆ ਤੇ ਮੁਗਲ ਸਿਪਾਈ ਆਪਣੇ ਆਪ ਨੂੰ ਭਜਣ ਤੋਂ ਬਚਾਉਣ ਲਈ ਆਸੇ-ਪਾਸੇ ਦੌੜੇ ਸਿੰਘਾ ਲਈ ਤਾਂ ਇਹ ਸ਼ਰਾਟਾ ਰਹਿਮਤ ਤੇ ਕਿਰਪਾ ਵਾਂਗ ਆਇਆ ਸੀ ਉਹਨਾਂ ਮੱਥੇ ਧਰਤੀ ਨੂੰ ਸ਼ਹਾਏ ਦੁਬਾਰਾ ਸਿਰ ਝੁੱਕਦਿਆਂ ਤੋਹਾਂ ਦੀਆਂ ਅੱਖਾਂ ਭਾਵੇਂ ਅਥਰੂਆਂ ਨਾਲ ਭਰੀਆਂ ਹੋਈਆਂ ਸਨ ਪਰ ਮੇ ਨੇ ਉਹ ਲੁਕੋ ਲਈਆਂ ਇਹ ਹੰਝੂ ਵੀ ਸਿੰਘਾਂ ਦਾ ਟੇਕਿਆ ਹੋਇਆ ਮੱਥਾ ਹੀ ਸੀ ਮੇ ਪਿਆ ਪਰਮੇਸ਼ਰ ਪਾਇਆ ਜੀ ਜੰਤ ਸਭ ਸੁਖੀ ਵਸਾਇਆ ਪਈ ਸੁੱਖਾ ਸਿੰਘ ਪੰਡ ਦੁਬਾਰਾ ਮੋੜੇ ਤੇ ਧਰਦਿਆਂ ਬੋਲੇ ਪਾਦੋ ਦੇ ਮੀਂਹ ਮਗਰੋਂ ਨਿਕਲੀ ਧੁੱਪ ਸਹਣੀ ਬਹੁਤ ਕਠਨ ਹੁੰਦੀ ਆ ਮੇ ਤਾਂ ਪਛਦੇ ਸਿਪਾਈ ਹੁਣ ਟੋਪ ਤੋ ਲੁਕਣ ਲਈ ਛਾਂ ਲੱਭ ਰਹੇ ਸਨ ਪਰ ਜਿਨ੍ਹਾਂ ਜਾਨ ਤਲੀਆਂ ਤੇ ਰੱਖੀ ਹੋਵੇ ਉਹਨਾਂ ਨੂੰ ਐਸੀਆਂ ਧੁੱਪਾਂ ਛਾਵਾਂ ਦੀ ਕੀ ਪਰਵਾ ਲੋਕਾਂ ਲਈ ਮੁਸੀਬਤ ਜਾਪਣ ਵਾਲੀਆਂ ਛਾਂ ਉਹਨਾਂ ਲਈ ਨਿਆਮਤਾ ਵਾਂਗ ਹੁੰਦੀਆਂ ਹਨ ਸਾਰੰਗ ਰਾਗ ਦੀਆਂ ਧੁਨੀਆਂ ਸੁਣਾਈ ਦੇ ਰਹੀਆਂ ਸਨ ਵਿੱਚ ਕਦੇ-ਕਦੇ ਮਲਾਰ ਦੇ ਅਲਾਪ ਵੀ ਲੱਗ ਰਹੇ ਹਨ ਪਰ ਬੋਲ ਰੂਹ ਨੂੰ ਸਕੂਨ ਦੇਣ ਵਾਲੇ ਨਹੀਂ ਮਾੜੀ ਸ਼ਾਇਰੀ ਕਿਵੇਂ ਰਾਗ ਦਾ ਸੁਭਾਅ ਵੀ ਬਦਲ ਦਿੰਦੀ ਐ ਇਹ ਉਹੀ ਰਾਗ ਨੇ ਜਿੰਨਾ ਵਿੱਚ ਜਦ ਸਤਗੁਰਾਂ ਦੀ ਕਰਤਾਰੀ ਬਾਣੀ ਗਾਈ ਜਾਂਦੀ ਤਾਂ ਤਪਦੇ ਹਿਰਦੇ ਸੀਤ ਹੋ ਜਾਂਦੇ ਤੇ ਇਹੀ ਰਾਗ ਅੱਜ ਕਿੰਨੇ ਭੱਦੇ ਜਾ ਪਰੇ ਹਨ ਭਾਈ ਸੁੱਖਾ ਸਿੰਘ ਕਿਉਂਕਿ ਆਬ ਵੱਡੇ ਕੀਰਤਨੀਏ ਸਨ ਸੋ ਉਹਨਾਂ ਤੋਂ ਰਾਗ ਦੀ ਬਿਆਦ ਵੀ ਵੀ ਸਹਾਰ ਨਹੀਂ ਹੋ ਰਹੀ ਸੱਚ ਕੇ ਆ ਸਿੰਘ ਜੀ ਵੱਡੀ ਕਰਾਮਾਤ ਤਾਂ ਸਤਗੁਰ ਦੀ ਅਲਾਹੀ ਬਾਣੀ ਐ ਇਹ ਕੱਲੇ ਰਾਗਾ ਵਿੱਚ ਇੰਨੀ ਤਾਕਤ ਕਿੱਥੇ ਕਿ ਪਾਟਕਦੀਆਂ ਰੂਹਾਂ ਨੂੰ ਸ਼ਾਂਤ ਕਰ ਦੇਣ ਭਈ ਮਤਾਬ ਸਿੰਘ ਵੀ ਸਹਿਮਤ ਹੁੰਦਿਆਂ ਬੋਲੇ ਹੁਣ ਗੁਰੂਆਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਸਿੰਘਾਂ ਦੀ ਚਾਲ ਹੋਰ ਤੇਜ਼ ਹੋ ਗਈ ਉਹਨਾਂ ਨੇ ਘੋੜੇ ਫੁਰਤੀ ਨਾਲ ਤੋਰੇ ਤੇ ਲਾਚੀ ਬੇਰ ਨਾਲ ਲਿਜਾ ਬੰਨੇ ਆਪਣੇ ਪਰਛੇ ਵੀ ਉਹਨਾਂ ਉੱਥੇ ਹੀ 베ਰੀ ਦੇ ਨਾਲ ਟਿਕਾ ਦਿੱਤੇ ਰਾਜਸਥਾਨ ਦੀਆਂ ਸੁਰੋਈਆਂ ਉਹਨਾਂ ਨੇ ਚੋਲਿਆਂ ਦੇ ਹੇਠਾਂ ਲੁਕੋਈਆਂ ਹੋਣਗੀਆਂ ਸਨ ਗਾਤਰੇ ਵਾਲੀਆਂ ਕਿਰਪਾਨਾਂ ਵੀ ਅੰਦਰ ਹੀ ਪਾਈਆਂ ਹੋਈਆਂ ਮਤਾ ਕੋਈ ਟੋਕੇ ਕਿ ਕਿਰਪਾਨ ਅੰਦਰ ਕਿਉਂ ਲਿਜਾ ਰਹੇ ਹੋ ਆਗਾਦੀਆ ਪੰਡਾ ਜੀ ਹਾਂ ਚੁੱਕੀ ਫਿਰਦੇ ਹੋ ਪਾਂਦੀ ਪੀਕ ਅੰਮ੍ਰਿਤ ਸਰੋਵਰ ਵਿੱਚ ਸੁੱਟਦਾ ਇੱਕ ਮੁਗਲ ਸਿਪਾਹੀ ਬੋਲੇ ਭਾਈ ਮਤਾਬ ਸਿੰਘ ਨੇ ਹੱਥ ਅੰਦਰ ਪਾਈ ਹੋਈ ਸਰੋਹੀ ਵੱਲ ਵਧਾਇਆ ਪਰ ਭਾਈ ਸੋਖਾ ਸਿੰਘ ਨੇ ਉਹਨਾਂ ਦੇ ਮੂਹਰੇ ਹੁੰਦਿਆਂ ਉਹਨਾਂ ਦਾ ਹੱਥ ਫੜਿਆ ਤੇ ਬੋਲੇ ਮਾਮਲਾ ਦੇਣਾ ਹੈ ਜੀ ਚੌਧਰੀ ਸਾਹਿਬ ਨੂੰ ਪੁਰਾਣਾ ਹਿਸਾਬ ਕਿਤਾਬ ਰਹਿੰਦਾ ਸੀ ਅੱਜ ਸਾਰਾ ਨਕੀ ਕਰ ਜਾਵਾਂਗੇ ਕੁਝ ਸਾਡੇ ਲਈ ਵੀ ਬਚਾ ਲਿਓ ਸਿਪਾਈ ਬੋਲਿਆ ਹਾਂ ਜੀ ਜ਼ਰੂਰ ਬਚਿਆ ਹੋਇਆ ਸਾਰਾ ਤੁਹਾਨੂੰ ਸਾਰਿਆਂ ਨੂੰ ਹੀ ਦੇ ਜਾਵਾਂਗੇ ਅਸੀਂ ਅੱਜ ਮੋੜ ਕੇ ਕੁਝ ਨਹੀਂ ਲੈ ਜਾਣਾ ਤੇ ਨਾ ਹੀ ਕਿਸੇ ਨੂੰ ਨਰਾਜ਼ ਕਰਨਾ ਸਭ ਦਾ ਬਣਦਾ ਹਿੱਸਾ ਸਭ ਨੂੰ ਮਿਲੇਗਾ ਕਹਿੰਦੇ ਆ ਭਾਈ ਸੁਖਾ ਸਿੰਘ ਅੱਗੇ ਨੂੰ ਵਧੇ ਤੋਹਾ ਸਿੰਘਾ ਨੇ ਦਰਬਾਰ ਸਾਹਿਬ ਦਾਖਲ ਹੁੰਦਿਆਂ ਸਿਰ ਝਕਾਇਆ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਓ ਬਲਬਖਸ਼ੋ ਪਈ ਸੁਖਾ ਸਿੰਘ ਬੋਲੇ ਸਰੰਗ ਦੀਆਂ ਧੁਨਾ ਤੇ ਕੰਜਰੀ ਦੇ ਹੱਥ ਪੈਰ ਥਰਕ ਰਹੇ ਹਨ ਕੰਦਾ ਨਾਲ ਲੱਗੇ ਸਪਾਈ ਨਾਚੀ ਦੇ ਨਾਚ ਵਿੱਚ ਮਸਤ ਹਨ ਕੁਝ ਕੁ ਨੂੰ ਸ਼ਰਾਬ ਨੇ ਬੋਲੇ ਕੀਤਾ ਹੋਇਆ ਕੁਝ ਮਰਦੰਗ ਦੀਆਂ ਤਾਲਾਂ ਤੇ ਝੂਮ ਰਹੇ ਨੇ ਜਲਦ ਜਦ ਕੰਜਰੀ ਨੇੜੇ ਆਉਂਦੀ ਹੈ ਮਸਤਾ ਉਸ ਦਾ ਹੱਥ ਫੜਨ ਲਈ ਅੱਗੇ ਨੂੰ ਹੁੰਦਾ ਰਾਗ ਤੋਂ ਅਣਜਾਣ ਕੁਝ ਮੁਗਲ ਜਿਨ੍ਹਾਂ ਦੀ ਰਾਗ ਵਿੱਚ ਕੋਈ ਰੁਚੀ ਨਹੀਂ ਸੁਸਤੀ ਵਿੱਚ ਉੰਗ ਰਹੇ ਹਨ ਸਿੰਘ ਮੱਸੇ ਦੇ ਕੋਲ ਜਾ ਕੇ ਖਲੋ ਗਏ ਕੀ ਲੈ ਕੇ ਆਇਆ ਹ ਸ਼ਰਾਬ ਦੇ ਨਸ਼ੇ ਵਿੱਚ ਚੂਰ ਮੱਸਾ ਬੋਲਿਆ ਮਾਮਲਾ ਹੈ ਹਜੂਰ ਰੱਖੋ ਮੱਸਾ ਬੋਲਿਆ ਤੇ ਸਿੰਘਾਂ ਨੇ ਪੰਡਾ ਰੱਖ ਦਿੱਤੀ ਪੱਸਾ ਦੇਖਣ ਲਈ ਉੱਠਿਆ ਤੇ ਭਾਈ ਮਤਾਬ ਸਿੰਘ ਨੇ ਹੱਥ ਚੋਲੇ ਵਿੱਚ ਪਾਇਆ ਮੱਸੇ ਨੇ ਪੈਰ ਮੰਜੇ ਤੋਂ ਲਾਹੇ ਮੱਸੇ ਦਾ ਹੱਥ ਠੀਕਰੀਆਂ ਦੀਆਂ ਪੰਡਾਂ ਨੂੰ ਸੀ ਤੇ ਭਾਈ ਮਤਾਬ ਸਿੰਘ ਦਾ ਸਿਰੋਹੀ ਦੇ ਮੁੱਠੇ ਤੇ ਮੱਸੇ ਨੇ ਪੰਡ ਖੋਲੀ ਤੇ ਭਾਈ ਮਤਾਬ ਸਿੰਘ ਨੇ ਕਿਰਪਾਨ ਮਿਆਨੋ ਕੱਟਣੀ ਸ਼ੁਰੂ ਕੀਤੀ ਜਿਉਂ ਹੀ ਮੱਸਾ ਝੋਕਿਆ ਭਾਈ ਮਤਾਬ ਸਿੰਘ ਨੇ ਸਿਰੋਹੀ ਚੋਲੇ ਵਿੱਚੋਂ ਕੱਢ ਦਿਆਂ ਸਿੱਧੀ ਮੱਸੇ ਦੀ ਧੌਣ ਵੱਲ ਘਮਾਈ ਤੇ ਮੱਸੇ ਦਾ ਸਿਰ ਠੀਕਰੀਆਂ ਦੀ ਪੰਡ ਵਿੱਚ ਹੀ ਡਿੱਗ ਪਿਆ ਜਿਵੇਂ ਕੋਈ ਚੁੱਪ ਚਬੀਤੇ ਜਹੀ ਵੇਲ ਨਾਲੋਂ ਕੱਦੂ ਤੋੜੇ ਸਾਰਿਆਂ ਦਾ ਤਾਂ ਨਹੀਂ ਪਰ ਕੁਝ ਕੋ ਮੁਗਲ ਸਪਾਈਆਂ ਦਾ ਧਿਆਨ ਜ਼ਰੂਰ ਇਸ ਵਾਕੇ ਵੱਲ ਗਿਆ ਅਖ ਦੇ ਫੋਰ ਵਿੱਚ ਹੀ ਭਾਈ ਸੁਖਾ ਸਿੰਘ ਨੇ ਉਹ ਤਿੰਨ ਚਾਰ ਸਪਾਈ ਝਟਕਾ ਦਿੱਤੇ ਖੁਸ਼ੀਆਂ ਦੇ ਜਗਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਤਾਂ ਛੋਟੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ ਸਾਥ ਸਰੀਆ ਕਾਲ ਭਾਈ ਮਤਾਬ ਸਿੰਘ ਜਗਾਰਾ ਛੱਡ ਦੇ ਬਾਹਰ ਨਿਕਲੇ ਉਹਨਾਂ ਦੇ ਸੱਜੇ ਹੱਥ ਵਿੱਚ ਮਸੇ ਦੇ ਵਾਲਾਂ ਤੋਂ ਫੜਿਆ ਸਿਰ ਲੰਮ ਕਰਿਆ ਸੀ ਇਸ ਤੋਂ ਪਹਿਲਾਂ ਕਿ ਮੁਗਲਾਂ ਦੇ ਕੁਝ ਸਮਝ ਆਉਂਦਾ ਭਾਈ ਸੁਖਾ ਸਿੰਘ ਵੀ ਬਾਹਰ ਆ ਗਏ ਅੰਦਰ ਹਫੜਾ ਦਫੜੀ ਮੱਚ ਗਈ ਫੜੋ ਇਹਨਾਂ ਨੂੰ ਇੱਕ ਸਪਾਈ ਭੱਜੇ ਜਾਂਦੇ ਸਿੰਘਾਂ ਵੱਲ ਇਸ਼ਾਰਾ ਕਰਦਿਆਂ ਕੂਕਿਆ ਅੱਗੇ ਉਹੀ ਮੁਗਲ ਖਲੋਤਾ ਸੀ ਜਿਸ ਨੇ ਪਾਣ ਦਾ ਥੁੱਕ ਸਰੋਵਰ ਵਿੱਚ ਛੱਟਿਆ ਸੀ ਭਇਮਤਾਬ ਸਿੰਘ ਦੇ ਸੱਜੇ ਹੱਥ ਮਸੇ ਦਾ ਸਿਰ ਫੜਿਆ ਹੋਇਆ ਸੀ ਸੋ ਉਹਨਾਂ ਨੇ ਸਰੋਹੀ ਖੱਬੇ ਹੱਥ ਨਾਲ ਹੀ ਕਮਾਈ ਤੇ ਅਗਲੇ ਹੀ ਪਲ ਮੁਗਲ ਸਪਾਈ ਦਾ ਹਦਵਾਣੇ ਵਰਗਾ ਸਿਰ ਦਰਸ਼ਨੀ ਡਿਓੜੀ ਵਿੱਚ ਰੋੜ ਦਾ ਫੈਰ ਰਿਹਾ ਸੀ। ਮੁਗਲਈ ਖੂਨ ਤੇ ਪਾਨ ਦੀਆਂ ਪੀਕਾਂ ਇੱਕ ਮਿਕ ਹੋ ਗਈ। ਹੁਣ ਉੱਥੇ ਪਛਾਣ ਕਰਨੀ ਔਖੀ ਸੀ ਕਿ ਕਿਹੜਾ ਪਾਨ ਹੈ ਤੇ ਕਿਹੜਾ ਲਹੂ। ਮੇਰਾ ਚਿੱਤ ਕਰ ਰਿਹਾ ਕਿ ਸਾਰੀ ਪ੍ਰਕਰਮਾ ਇਨ੍ਹਾਂ ਦੁਸ਼ਤਾਂ ਦੇ ਲਹੂ ਨਾਲ ਧੋਵਾਂ। ਮਸੇ ਦਾ ਸਿਰ ਨੇਜੇ ਤੇ ਟੰਗਦਿਆ ਭਾਈ ਮਤਾਬ ਸਿੰਘ ਬੋਲੇ ਕੁਝ ਘੋੜ ਸਵਾਰ ਤੇ ਪੈਦਲ ਸਿਪਾਹੀ लाਚੀ 베ਰੀ ਵੱਲ ਵਧ ਰਹੇ ਹਨ। ਭਈ ਮਤਾਬ ਸਿੰਘ ਨੇ ਮਸੇ ਦਾ ਸਿਰ ਵਾਲਾ ਬਰਸ਼ਾ लाਚੀ 베ਰੀ ਦੇ ਹੇਠ ਘੱਡ ਦਿੱਤਾ। ਸਿੰਘਾਂ ਨੇ ਸਰੋਹੀਆਂ ਸੰਭਾਲੀਆਂ ਤੇ ਟੱਕਰ ਲਈ ਤਿਆਰ ਹੋ ਗਏ। ਮੈਂ ਫੇਰ ਵਾਰਨ ਲੱਗਾ ਸੀ। ਕੁਝ ਬਣਾਂ ਦੀ ਟੱਕਰ ਹੋਈ ਤੇ ਦਰਸ਼ਨੀ ਡਿਉੜੀ ਦੇ ਦਰਵਾਜ਼ਿਆਂ ਅੱਗੇ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਲੱਗ ਗਿਆ। ਬਰਸ਼ਾ ਪੱਟਿਆ ਤੇ ਘੋੜੇ ਲੈ ਕੇ ਸਿੰਘਾਂ ਨੇ ਚਾਲੇ ਪਾ ਦਿੱਤੇ। ਦੇ ਰੂਪ ਵਿੱਚ ਤਾਂ ਕੋਈ ਕੀਰਤਨੀਏ ਸਿੰਘ ਉਦਰਬਾਰ ਸਾਹਿਬ ਵਿੱਚ ਮੌਜੂਦ ਨਹੀਂ ਸਨ ਪਰ ਪ੍ਰਕਰਮਾ ਵਿੱਚ ਕੀਰਤਨ ਦੀਆਂ ਆਵਾਜ਼ਾਂ ਲਗਾਤਾਰ ਆ ਰਹੀਆਂ ਸਨ ਸ੍ਰੀ ਰਗ ਕੀ ਵਾਰ ਵਿੱਚੋਂ ਸ਼ਹੀਦ ਸਿੰਘ ਪੌੜੀ ਗਾ ਰਹੇ ਸਨ ਹਰ ਜਲ ਥਲ ਮਹੀਲ ਭਰਪੂਰ ਦੂਜਾ ਨਾਹੀ ਕੋਏ ਹਰ ਆਪ ਬਹਿ ਕਰੇ ਨਿਉ ਕੂੜੇ ਆਰ ਸਭ ਮਾਰ ਕਢੋਏ ਸਚਾਰਾ ਦੇ ਵਡਿਆਈ ਹਰ ਧਰਮ ਨੇ ਆਉ ਕੀ ਹੋਏ ਸਭ ਹਰ ਕੀ ਕਰੋ ਉਸਤਤ ਜਿਨ ਗਰੀਬ ਅਨਾਥ ਰਾਖ ਲਿਓਏ ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਡੰਡ ਦੀ ਹੋਏ ਇਧਰ ਮੁਗਲਾਂ ਦੀਆਂ ਪੀਤੀਆਂ ਲਹਿ ਗਈਆਂ ਰੋਲੇ ਗੋਲੇ ਵਿੱਚ ਮਰਦੰਗ ਵਾਲਾ ਤੇ ਕੰਜਰੀ ਵੀ ਪਤਾ ਨਹੀਂ ਕਿਵੇਂ ਮਾਰੇ ਗਏ ਮਰਦੰਗ ਤੇ ਪੁੜੇ ਲਾਲ ਹੋਏ ਪਏ ਸਨ ਨਾਚੀ ਦੇ ਸਿਰ ਵਿੱਚ ਵਟਾਫਟ ਸੀ ਬੰਜੀ ਸ਼ੇਬ ਨੇ ਸਿਰ ਪਿੰਗਾਂ ਲਾਸ਼ਾਂ ਵਿੱਚੋਂ ਮਸੇ ਦੀ ਪਛਾਣ ਬਸ ਉਸਦੇ ਲਿਬਾਸ ਤੋਂ ਹੋ ਰਹੀ ਸੀ। ਇੱਕ ਸਿਪਾਈ ਨੀਮ ਪਾਗਲਪਨ ਦੀ ਹਾਲਤ ਵਿੱਚ ਪੱਕੀ ਵੱਡੇ ਹੋਏ ਸਿਰ ਚੁੱਕੀ ਫਿਰਦਾ ਸੀ ਤੇ ਹਰ ਇੱਕ ਸਿਰ ਸੰਬੰਧਤ ਲਾਸ਼ ਕੋਲ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਆ ਅਕਰਮ ਦਾ, ਅਜਮਿਲ ਦਾ, ਅਮਰਾਦ ਦਾ ਤੇ ਆ ਤੜ, ਆ ਤੜ ਕਿਦਾ? ਹਮੀਦੇ ਦਾ ਸਿਰ ਕਿੱਥੇ ਆ? ਕਿਸੇ ਨੇ ਹਮੀਦੇ ਦਾ ਸਿਰ ਵੇਖਿਆ? ਉਹ ਬਾਰੇ ਅਮਨ ਬੋਲ ਰਿਹਾ ਸੀ। certes ਅਗਲੇ ਲਾਗੇ ਜੀਦਾ ਲਜਾਣਾ ਸੀ। ਬਾਕੀਆਂ ਦੇ ਆਚਾਰ ਪਾ ਲੋ ਤੁਸੀਂ। ਕੀ ਫਾਇਦਾ ਤੁਹਾਡੇ ਤੜਾਂਤੇ ਲੱਗੇ ਸਿਰਾਂ ਦਾ ਵੀ ਜੇ ਤੁਸੀਂ ਚੌਧਰੀ ਦਾ ਸਿਰ ਹੀ ਨਹੀਂ ਬਚਾ ਸਕੇ। ਫੌਜਦਾਰ ਬੋਲਿਆ। ਤੇ ਤੁਸੀਂ ਖਾਨ ਸਾਹਿਬ ਕਿਧਰੇ ਮਹਿਮੇਤੇ ਗਏ ਹੋਏ ਸੀ? ਤੁਸੀਂ ਵੀ ਤਾਂ ਇੱਥੇ ਹੀ ਸੀ ਤੁਸੀਂ ਬਚਾ ਲੈਂਦੇ। ਮਰਨਾ ਤਾਂ ਚੌਧਰੀ ਦਾ ਉਸ ਦਿਨ ਹੀ ਪੱਕਾ ਹੋ ਗਿਆ ਸੀ ਜਿੱਦ ਦੇ ਉਸਨੇ ਇੱਥੇ ਮੰਜੀ ਢਾਈ ਸੀ। ਤੁਸੀਂ ਤਾਂ ਖਾਨਾ ਕਾਬਾ ਵਿੱਚ ਮੂਰਤੀਆਂ ਬਰਦਾਸ਼ਤ ਨਹੀਂ ਕਰ ਸਕਦੇ ਤੇ ਅਗਲੇ ਸ਼ਰਾਬਤ ਦੇ ਦੌਰ ਤੇ ਗੰਜੜੀਆਂ ਦੀ ਨਾਚ ਕਿਵੇਂ ਸਹਿ ਜਾਣ ਇੱਕ ਬਜ਼ੁਰਗ ਦਰਬਾਰੀ ਬੋਲਿਆ ਹਾਲਾਂਕਿ ਮੁਗਲ ਸਪਾਈਆਂ ਦੀ ਇੱਕ ਟੁਕੜੀ ਨੇ ਸਿੰਘਾਂ ਦੇ ਮਗਰ ਘੋੜੇ ਭਜਾਏ ਸਨ ਪਰ ਮੁਹਿੰਮਾ ਸਰਕਾਰਨ ਵਾਲੇ ਬਾਜ ਕਦ ਕਾਵਾਂ ਦੇ ਹੱਥ ਆਉਂਦੇ ਹਨ ਨਾ ਹੀ ਮੁਗਲਾਂ ਦੀ ਪਹਿਲਾਂ ਕੋਈ ਐਸੀ ਤਿਆਰੀ ਕੀਤੀ ਹੋਈ ਸੀ ਉਹਨਾਂ ਦੇ ਤਾਂ ਚਿਤ ਚੇਤੇ ਵੀ ਨਹੀਂ ਸੀ ਕਿ ਕੋਈ ਐਸਾ ਵਾਕਾ ਹੋ ਜਾਵੇਗਾ ਉਨ੍ਹਾਂ ਦੇ ਬਾਣੇ ਤਾਂ ਸਿੰਘ ਪੰਜਾਬ ਵਿੱਚ ਬਚਿਆ ਹੀ ਕੋਈ ਨਹੀਂ ਸੀ ਤੇ ਜੋ ਭੱਜ ਗਏ ਸਨ ਉਹਨਾਂ ਦੀ ਵਾਪਸੀ ਦੀ ਆਸ ਨਹੀਂ ਸੀ ਮੁਗਲਾ ਨੇਤਾ ਜਦ ਨੂੰ ਘੋੜਿਆਂ ਤੇ ਕਾਠੀਆਂ ਪਾਈਆਂ ਸਿੰਘ ਅੱਖੋਂ ਓਲੇ ਹੋ ਗਏ ਸਿੰਘਾਂ ਘੋੜੇ ਝਾੜਾਂ ਵਿੱਚ ਪਾੜ ਦਿੱਤੇ ਮਾਲਵੇ ਦੇ ਜੰਗਲਾਂ ਨੂੰ ਪਾਰ ਕਰਦੇ ਹੋਏ ਉਹ ਬਾਲੂ ਰਹਿਤਿਆਂ ਦੇ ਦੇਸ਼ ਪਹੁੰਚ ਗਏ ਭਈ ਸੁਖਾ ਸਿੰਘ ਤੇ ਮਸਤਾ ਬਾਈ ਸੁਖਾ ਸਿੰਘ ਤੇ ਮਹਤਾਬ ਸਿੰਘ ਨੂੰ ਪੰਥ ਨਜਰੀ ਆਉਣ ਲੱਗ ਪਿਆ। ਦੋਵੇਂ ਘੋੜਿਆਂ ਤੋਂ ਉਤਰ ਗਏ ਤੇ ਧਰਤੀ ਨੂੰ ਝੂਕ ਕੇ ਪੰਥ ਨੂੰ ਨਮਸਕਾਰ ਕੀਤਾ। ਬੋਡੇ ਜੋੜ ਦੇ ਮਾਰੂਥਲਾਂ ਵਿੱਚ ਅੰਮ੍ਰਿਤ ਵੇਲੇ ਦੇ ਧਵਾਨ ਵਿੱਚ ਆਸਾ ਕੀ ਵਾਰ ਦੀ ਸਮਾਪਤੀ ਹੋ ਰਹੀ ਹੈ। ਨਾਨਕ ਇੱਕ ਹੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤੈਸਾ ਰਜਾਏ। ਸੋ ਖੁਸ਼ੀਆਂ ਦੇ ਜਾਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਕਲਗੀਧਰ ਪਤਾ ਜੀ ਮਹਾਰਾਜ ਤੇ ਮਨ ਨੂੰ ਭਾਵੇ ਸਾਥ ਸਰੀਆ ਕਾਲ ਕੀਰਤਨੀਏ ਸਿੰਘਾਂ ਨੂੰ ਤੂਰੋ ਪਈ ਸੁਖਾ ਸਿੰਘ ਤੇ ਮਹਤਾਬ ਸਿੰਘ ਆਉਂਦੇ ਦਿਖਾਈ ਦਿੱਤੇ ਹਨ ਨੇਜੇ ਤੇ ਟੰਗੇ ਸਿਰ ਨੂੰ ਦੇਖ ਕੇ ਇਹ ਅੰਦਾਜ਼ਾ ਲਾਉਣਾ ਮੁਸ਼ਕਿਲ ਨਹੀਂ ਕਿ ਸਿਰ ਕਿਸ ਦਾ ਸੀ ਕੀਰਤਨੀਏ ਸਿੰਘਾਂ ਨੇ ਅਸਾ ਕੀ ਵਾਰ ਤੇ ਸਿੰਘਾਂ ਨੇ ਮੋਰਚੇ ਫਤਿਹ ਕਰਨ ਦਾ ਇਕੱਠਾ ਜਹਕਾਰਾ ਛੱਡਿਆ ਜਹਕਾਰਾ ਛੱਡ ਰੇ ਸਿੰਘਾਂ ਦੇ ਚਿਹਰੇ ਤੇ ਭਾਵ ਦੇਖ ਕੇ دیਵਾਨ ਵਿੱਚ ਬੈਠੇ ਸਿੰਘਾਂ ਜਿਨ੍ਹਾਂ ਦੀ ਮੱਸੇ ਦੇ ਸਿਰ ਲਿਉਣ ਆਉਂਦੇ ਸਿੰਘਾਂ ਵੱਲ ਪਿੱਠ ਸੀ ਨੇ ਪਿਛਾਉ ਨੂੰ ਦੇਖਿਆ ਧੰਨ ਸੱਚੇ ਪਾਤਸ਼ਾਹ ਜੀਓ ਪੰਥ ਦੀ ਰੱਖ ਲਈ ਬਾਬਾ ਸ਼ਾਮ ਸਿੰਘ ਹੱਥ ਜੋੜਦਿਆਂ ਬੋਲੇ ਸਿੰਘਾਂ ਨੇ ਘੋੜੇ ਵੇਲੇ ਕੀਤੇ ਮੱਸੇ ਦੇ ਸਿਰ ਵਾਲਾ ਬਰਸ਼ਾ ਰੇਤੇ ਵਿੱਚ ਗੱਡਿਆ ਮਹਾਰਾਜ ਨੂੰ ਨਮਸਕਾਰ ਕੀਤੀ ਤੇ ਮਗਰੋਂ ਜਥੇਦਾਰ ਬਾਬਾ ਸ਼ਾਮ ਸਿੰਘ ਤੇ ਬਾਬਾ ਬੁੱਢਾ ਸਿੰਘ ਦੇ ਚਰਨ ਛੂਹੇ। ਦੀਵਾਨ ਦੀ ਸਮਾਪਤੀ ਤੇ ਅਰਦਾਸ ਕੀਤੀ ਗਈ। ਹੁਕਮਨਾਮਾ ਲੈਣ ਵਾਲੇ ਸਿੰਘ ਨੇ ਮੰਗਲਾਚਰਨ ਪੜਿਆ। ਸੂਰਬੀਰ ਬਚਨ ਕੇਬਲੀ ਕੌਲਾ ਬਪੂਰੀ ਸੰਤੀਸ਼ਲੀ। ਸਿੰਘ ਨੇ ਆਪਣੇ ਕਹੇ ਬੋਲਾਂ ਨੂੰ ਪਾਲਦੇ ਹੋਏ ਮੱਸੇ ਦਾ ਸਿਰ ਵਰਸ਼ੇ ਤੋਂ ਲਾ ਕੇ ਪੰਥ ਦੇ ਪੈਰਾਂ ਵਿੱਚ ਸੁੱਟੇ ਦਿੱਤਾ। ਕੁਝ ਸਿੰਘਾਂ ਨੇ ਰੋਸ ਵਿੱਚ ਸਿਰ ਨੂੰ ਠੁੱਡੇ ਮਾਰੇ ਤਾਂ ਬਾਬਾ ਸ਼ਾਮ ਸਿੰਘ ਨੇ ਸਿੰਘਾਂ ਨੂੰ ਰੋਕਿਆ ਤੇ ਕਿਹਾ ਇਸ ਦਾ ਸਸਕਾਰ ਕਰ ਦਿਓ ਸਿੰਘੋ ਪੰਥ ਨਫ਼ਰਤਾ ਪਾਲਦਾ ਨਹੀਂ ਪਾਪੀ ਨੂੰ ਕੀਤੀ ਦੀ ਸਜ਼ਾ ਮਿਲੀ ਸਿੰਘਾਂ ਹੱਥੋਂ ਸੋਧਿਆ ਗਿਆ ਕਲਗੀਧਰ ਪਿਤਾ ਜੀ ਨੇ ਮਹਾਰਾਜ ਦੀ ਰੱਖ ਲੀ ਸੋ ਹੁਣ ਇਸ ਦੁਸ਼ਟ ਦਾ ਸਰੀਰ ਅੱਗ ਦੀ ਭੇਟ ਕਰ ਦਿਓ ਤੇ ਇੰਜ ਹੀ ਕੀਤਾ ਗਿਆ ਤੇ ਅੱਜ ਆਪਾਂ 12ਵਾਂ ਭਾਗ ਪੜ੍ਹ ਲਿਆ ਹੈ ਅਗਲੀ ਵਾਰ ਆਪਾਂ 13ਵਾਂ ਭਾਗ ਪੜਾਂਗੇ ਮੱਸਾ ਮਾਰੇਓ ਜਿਨ ਸਿੰਗਨ ਆਨਸੁ ਹਮ ਕੋ ਦੇਵ ਤੇ ਸਾਡੀਆਂ ਦੂਜੀਆਂ ਆਡੀਓ ਬੁੱਕਸ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡੀਆਂ ਦੂਜੀਆਂ ਆਡੀਓ ਬੁੱਕਸ ਨੂੰ ਜਰੂਰ ਜਾ ਕੇ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰਨਾ ਭੁੱਲ ਚੁੱਕ ਲਈ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ